ਮੈਨੂੰ ਜਣਾ ਖਣਾ ਕਹਿ ਦਿੰਦਾ ਸੀਗਾ, "ਤੂੰ ਪੁੰਨ ਨਹੀਂ ਕਰਦਾ, ਤੂੰ ਪੁੰਨ ਨਹੀਂ ਕਰਦਾ।" ਅੱਜ ਮੈਂ ਪੁੰਨ ਕਰਤਾ ਬਾਈ, ਤੇ ਕਰ ਵੀ ਵਧੀਆ ਆਪਦੇ ਦਿਲੋਂ ਪੁੰਨ ਕੀਤਾ ਬਾਈ ਜਮਾਂ। ਅੱਜ ਮੈਂ ਖੇਤ ਗਿਆ, ਨਲਕਾ ਚੱਲਦਾ ਨਹੀਂ ਸੀਗਾ, ਸਾਡੇ ਸੂਏ ਤੇ ਨਲਕਾ ਲੱਗਿਆ ਹੋਇਆ ਹੈਗਾ। ਤੇ ਮੈਂ ਕਿਹਾ ਚੱਲ, ਤਿਹਾ ਬਾਹਲੀ ਲੱਗੀ ਸੀ ਬਾਈ, ਤੇ ਮੈਂ ਸੂਏ ਚੋਂ ਜਦੋਂ ਪਾਣੀ ਪੀਣ ਲੱਗਿਆ ਬਾਈ, ਤੇ ਜਦੋਂ ਮੈਂ ਭਰਿਆ ਬੁੱਕ ਤੇ ਵਿੱਚ ਮੱਛੀ ਆ ਗਈ ਬਾਈ। ਜਦੋਂ ਮੱਛੀ ਆ ਗਈ, ਉਹ ਤਾਂ ਵਿਚਾਰੀ ਦੀ ਕਿਸਮਤ ਚੰਗੀ ਸੀ ਮੱਛੀ ਦੀ, ਜਿਹੜੀ ਕੁਦਰਤੀ ਮੇਰੇ ਹੱਥ 'ਚ ਆ ਕੇ ਡੁੱਬਦੀ ਸੀਗੀ, ਡੁੱਬੀ ਜਾਂਦੀ ਸੀ। ਮੈਂ ਦਬਾ ਦਬ ਫੜੀ, ਫੜ ਕੇ ਮੈਂ ਬਾਹਰ ਰੱਖਤੀ। ਬਾਹਰ ਫਿਰ ਬਾਈ ਇੰਨੀ ਖੁਸ਼ੀ ਚੜ੍ਹੀ ਨਾ ਮੱਛੀ ਨੂੰ, ਨੱਚਣ ਲੱਗ ਗਈ ਵਿਚਾਰੀ। ਘੱਟੋ ਘੱਟ 3-4 ਮਿੰਟ ਉਹਨੇ ਪੂਰਾ ਤਸੱਲੀ ਨਾਲ ਨੱਚੀ ਬਾਈ ਮੱਛੀ। ਜਦੋਂ ਨੱਚ ਕੇ ਥੱਕ ਥੁੱਕ ਗਈ, ਥੱਕ ਹਾਰ ਕੇ ਵਿਚਾਰੀ ਬਾਈ ਉੱਥੇ ਹੀ ਸੌਂ ਗਈ। ਤੇ ਮੈਂ ਮੁੜ ਕੇ ਹੱਥ ਤੇ ਚੱਕੀ, ਮੈਂ ਕਿਹਾ ਇੱਥੇ ਵੀ ਕੋਈ ਜਨੌਰ ਨਾ ਲੈ ਜੇ ਵਿਚਾਰੀ ਨੂੰ ਚੱਕ ਕੇ। ਮੈਂ ਚੱਕ ਕੇ ਲਿਜਾ ਕੇ ਥੜੇ ਤੇ ਰੱਖਤੀ ਬਾਈ। ਤੇ ਚੱਲ ਮੈਂ ਬੈਠਾ ਰਿਹਾ, ਮੈਂ ਕਿਹਾ ਚੱਲ ਜਿੰਨਾ ਚਿਰ ਸੁੱਤੀ ਪਈ ਆਪਾਂ ਬੈਠੇ ਰਹਿੰਦੇ ਕੋਲੇ, ਵੀ ਐਵੇਂ ਕੋਈ ਜਨੌਰ ਨਾ ਖਾ ਜੇ, ਕੁੱਤਾ ਬਿੱਲਾ ਨਾ ਖਾ ਜੇ ਵਿਚਾਰੀ ਨੂੰ। ਤੇ ਮੈਂ ਬਾਈ ਘੰਟਾ ਡੇਢ ਘੰਟਾ ਬੈਠਾ ਰਿਹਾ, ਪਤਾ ਨਹੀਂ ਇੰਨੀ ਕਿੰਨੀ ਕੁ ਥੱਕ ਗਈ, ਮਾਂ ਦੀ ਧੀ ਉੱਠੀ ਨਹੀਂ ਮੁੜ ਕੇ। ਹਾਰ ਕੇ ਮੈਂ ਕਿਹਾ ਭਾਈ ਮੈਂ ਵੀ ਕੰਮ ਧੰਦਾ ਕਰਨਾ ਹੈਗਾ, ਮੈਂ ਕਿਹਾ ਵੀ ਜੇ ਤੈਨੂੰ ਜਾਗ ਆ ਗਈ ਆਪਦਾ ਜਾ ਵੜੀਂ ਘਰੇ। ਮੈਂ ਤਾਂ ਫਿਰ ਆ ਗਿਆ ਬਾਈ ਘਰੇ। ਦੇਖੋ ਉੱਠ ਗਈ ਹੋਊ ਵਿਚਾਰੀ ਆਪਦੇ ਜਵਾਕਾਂ ਜੱਲਿਆਂ 'ਚ।